ਲਓ ਜੀ, ਹੁਣ ਫੇਰ ਰਵਨੀਤ ਬਿੱਟੂ ਨੇ ਕਿਸਾਨਾਂ ਬਾਰੇ ਬੜੀਆਂ ਵਿਵਾਦਤ ਤੇ ਘਟੀਆ ਟਿੱਪਣੀਆਂ ਕਰ ਦਿੱਤੀਆਂ ਨੇ। ਇਹ ਉਹੀ ਰਵਨੀਤ ਬਿੱਟੂ ਆ ਜਿਹੜਾ ਕਿਸਾਨ ਅੰਦੋਲਨ ਵੇਲੇ ਦਿੱਲੀ ਕਿਸਾਨਾਂ ਦੇ ਹੱਕ ਦੇ ਵਿੱਚ ਪਾਰਲੀਮੈਂਟ ਅੱਗੇ ਧਰਨਾ ਲਾ ਕੇ ਬੈਠਾ ਰਿਹਾ ਸੀ, ਤੇ ਅੱਜ ਬੀਜੇਪੀ 'ਚ ਜਾਣ ਤੋਂ ਬਾਅਦ, ਕੇਂਦਰੀ ਮੰਤਰੀ ਬਣਨ ਤੋਂ ਬਾਅਦ ਕਿਸਾਨਾਂ ਬਾਰੇ ਘਟੀਆ ਘਟੀਆ ਟਿੱਪਣੀਆਂ ਕਰ ਰਿਹਾ ਹੈ। ਕੀ ਆਖਿਆ ਰਵਨੀਤ ਬਿੱਟੂ ਨੇ, ਮੈਂ ਤੁਹਾਨੂੰ ਦੱਸਦਾ, ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ ਕਿ ਤੁਹਾਨੂੰ ਬਿੱਟੂ ਦੀਆਂ ਇਹ ਗੱਲਾਂ ਕਿਵੇਂ ਲੱਗ ਰਹੀਆਂ ਨੇ। ਬਿੱਟੂ ਨੇ ਮੀਡੀਆ ਦੇ ਵਿੱਚ ਆਖਿਆ, ਕਹਿੰਦਾ ਪੰਜਾਬ ਦੇ ਵਿੱਚ ਕਿਸਾਨਾਂ ਨੇ ਸੱਤਰ ਕੁ ਨਕਲੀ ਜਥੇਬੰਦੀਆਂ ਬਣਾ ਰੱਖੀਆਂ ਨੇ। ਦੂਜੀ ਗੱਲ ਉਹਨੇ ਇਹ ਆਖੀ ਹੈ ਕਿ ਜੇ ਕਿਰਪਾਨਾਂ ਲੈ ਕੇ ਕਿਸਾਨ ਜਾਣਗੇ ਦਿੱਲੀ ਵੱਲ ਤਾਂ ਫਿਰ ਕੋਈ ਵੀ ਸਰਕਾਰ ਜਾਣ ਨਹੀਂ ਦੇਵੇਗੀ। ਤੀਜੀ ਗੱਲ ਉਹਨੇ ਇਹ ਆਖੀ ਹੈ ਕਿ ਜਿਸ ਦਿਨ ਰਾਹੁਲ ਗਾਂਧੀ ਨੂੰ ਕਿਸਾਨ ਆਗੂ ਦਿੱਲੀ ਜਾ ਕੇ ਮਿਲੇ ਨੇ ਤੇ ਜੇ ਰਸਤੇ ਬੰਦ ਹੁੰਦੇ ਤਾਂ ਕਿਵੇਂ ਚਲੇ ਜਾਂਦੇ। ਚੌਥੀ ਗੱਲ ਰਵਨੀਤ ਬਿੱਟੂ ਨੇ ਇਹ ਆਖੀ ਹੈ, ਕਹਿੰਦਾ ਵੀ ਰਾਹੁਲ ਗਾਂਧੀ ਨਾਲ ਮੁਲਾਕਾਤ ਕਰਕੇ ਕਿਸਾਨਾਂ ਨੇ ਇਹ ਸਾਬਤ ਕਰ ਦਿੱਤਾ ਵੀ ਉਹ ਕਾਂਗਰਸ ਨਾਲ ਮਿਲੇ ਹੋਏ ਨੇ, ਰਾਹੁਲ ਗਾਂਧੀ ਨਾਲ ਮਿਲੇ ਹੋਏ ਨੇ ਤੇ ਮਿਲ ਕੇ ਕੰਮ ਕਰ ਰਹੇ ਨੇ। ਹੁਣ ਇੱਥੇ ਬਹੁਤ ਵੱਡੇ ਸਵਾਲ ਨੇ। ਰਵਨੀਤ ਬਿੱਟੂ, ਪਹਿਲੀ ਤਾਂ ਗੱਲ ਇਹਦਾ ਆਪਦਾ ਕੋਈ ਸਟੈਂਡ ਨਹੀਂ, ਆਪਦੀ ਕੋਈ ਜ਼ਬਾਨ ਨਹੀਂ। ਸਿਆਸੀ ਤੌਰ ਤੇ ਵੇਖ ਲਓ, ਭਾਵੇਂ ਕਿਸਾਨਾਂ ਬਾਰੇ ਇਹਦੀ ਜ਼ਬਾਨ ਵੇਖ ਲਓ। ਪਹਿਲਾਂ ਤਾਂ ਕਾਂਗਰਸ 'ਚ ਰਿਹਾ ਰਵਨੀਤ ਬਿੱਟੂ, ਉਦੋਂ ਬੀਜੇਪੀ ਨੂੰ ਬਹੁਤ ਘਟੀਆ ਗੱਲਾਂ ਕਹਿੰਦਾ ਰਿਹਾ ਤੇ ਕਾਂਗਰਸ ਦੀ ਵਾਹ ਵਾਹ ਕਰਦਾ ਰਿਹਾ, ਤੇ ਉਹੀਓ ਹੀ ਬਿੱਟੂ ਆ ਤੇ ਉਹੀਓ ਹੀ ਉਹਦੀ ਜ਼ਬਾਨ ਹੈ। ਤੇ ਹੁਣ ਜਦੋਂ ਉਹ ਬੀਜੇਪੀ ਚਲਾ ਗਿਆ ਹੈ ਆਪਦੇ ਸਿਰਫ ਲਾਲਚ ਦੀ ਖਾਤਰ, ਤਾਂ ਹੁਣ ਰਵਨੀਤ ਬਿੱਟੂ ਕਾਂਗਰਸ ਨੂੰ ਛੱਤੀ ਸੌ ਗਲਤ ਗੱਲਾਂ ਕਹਿਣ ਲੱਗ ਪਿਆ ਤੇ ਬੀਜੇਪੀ ਦੀ ਵਾਹ ਵਾਹ ਕਰਨ ਲੱਗ ਪਿਆ। ਤੇ ਜਦਨ ਦਾ ਬੀਜੇਪੀ ਨੇ ਉਹਨੂੰ ਹਾਰਨ ਤੋਂ ਬਾਅਦ ਵੀ ਮੰਤਰੀ ਬਣਾਤਾ, ਉਸ ਦਿਨ ਦੇ ਤਾਂ ਜਿਵੇਂ ਬੰਦੇ ਦਾ ਦਿਮਾਗ ਚੱਕਿਆ ਜਾਂਦਾ, ਬਿੱਟੂ ਦਾ ਇਹ ਹਾਲਾਤ ਹੋਈ ਪਈ ਹੈ। ਬਿੱਟੂ ਸਾਹਿਬ ਦਾ ਸਟੈਂਡ ਕਿੱਥੇ ਹੈ? ਇਹ ਕਿਸਾਨਾਂ ਬਾਰੇ ਇਹੀ ਬਿੱਟੂ ਜਦੋਂ ਪਹਿਲਾਂ ਕਿਸਾਨ ਅੰਦੋਲਨ ਚੱਲਿਆ ਉਦੋਂ ਧਰਨਾ ਲਾ ਕੇ ਬੈਠਾ ਰਿਹਾ ਪਾਰਲੀਮੈਂਟ ਦੇ ਸਾਹਮਣੇ, ਕਿਸਾਨਾਂ ਦੀਆਂ ਮੰਗਾਂ ਨੂੰ ਵੀ ਜਾਇਜ਼ ਮੰਨਦਾ ਸੀ। ਉਦੋਂ ਇਹ ਕਾਂਗਰਸ 'ਚ ਹੁੰਦਾ ਸੀ, ਕਿਸਾਨ ਜਥੇਬੰਦੀਆਂ ਨੂੰ ਵੀ ਠੀਕ ਮੰਨਦਾ ਸੀ ਤੇ ਬੀਜੇਪੀ ਨੂੰ ਗਲਤ ਮੰਨਦਾ ਸੀ, ਤੇ ਉਹੀਓ ਹੀ ਬਿੱਟੂ ਹੈ। ਤੇ ਹੁਣ ਉਸੇ ਬਿੱਟੂ ਨੂੰ ਕਿਸਾਨ ਜਥੇਬੰਦੀਆਂ ਗਲਤ ਤੇ ਨਕਲੀ ਲੱਗਣ ਲੱਗ ਪਈਆਂ ਨੇ। ਇਹੀ ਬਿੱਟੂ ਜਦੋਂ ਵੋਟਾਂ ਦੇ ਦਿਨ ਆਏ ਤਾਂ ਇਹ ਵੀ ਕਹਿੰਦਾ ਰਿਹਾ, ਮੈਂ ਕਿਸਾਨਾਂ ਦਾ ਵਕੀਲ ਬਣ ਕੇ ਕੇਂਦਰ ਨਾਲ ਗੱਲ ਕਰਾਂਗਾ, ਤੇ ਪਰ ਲੋਕਾਂ ਨੂੰ ਪਤਾ ਸੀ ਬਿੱਟੂ ਦੀ ਕੋਈ ਜ਼ਬਾਨ ਨਹੀਂ, ਲੋਕਾਂ ਨੇ ਹਰਾਤਾ ਬੁਰੀ ਤਰ੍ਹਾਂ, ਰਾਜੇ ਵੜਿੰਗ ਨੂੰ ਉੱਥੋਂ ਜਿਤਾਤਾ। ਤੇ ਫੇਰ ਹੀ ਉਹ ਬਿੱਟੂ ਹੁਣ ਚਿੜ ਕੇ ਕਿਸਾਨਾਂ ਦੇ ਉਲਟ ਬੋਲੀ ਜਾਂਦਾ। ਔਰ ਬਿੱਟੂ ਸਾਹਿਬ ਨੇ ਜਿਹੜੀ ਇਹ ਗੱਲ ਆਖੀ ਹੈ ਵੀ ਸੱਤਰ ਕੁ ਜਥੇਬੰਦੀਆਂ ਬਣੀਆਂ ਹੋਈਆਂ ਨਕਲੀ, ਇਹਦਾ ਜਵਾਬ ਦਿੱਤਾ ਹੈ ਕਈ ਕਿਸਾਨ ਆਗੂਆਂ ਨੇ। ਜਗਜੀਤ ਡੱਲੇਵਾਲ ਵੀ ਇਹਦੇ ਬਾਰੇ ਬੋਲੇ ਨੇ ਮੀਡੀਆ ਦੇ ਵਿੱਚ।
ਉਹਨਾਂ ਨੇ ਕਿਹਾ ਕਿ ਕੋਈ ਨਕਲੀ ਜਥੇਬੰਦੀ ਨਹੀਂ ਬਣੀ। ਨਕਲੀ ਦਾ ਮਤਲਬ ਇਹ ਹੁੰਦਾ ਵੀ ਜੇਕਰ ਵਪਾਰੀ ਰਲ ਕੇ ਕਿਸਾਨ ਜਥੇਬੰਦੀ ਬਣਾ ਲੈਣ, ਉਹ ਨਕਲੀ ਹੋਊਗੀ। ਜੇਕਰ ਕੋਈ ਮੁਲਾਜ਼ਮ ਹੋਣ, ਉਹ ਸਾਰੇ ਮੁਲਾਜ਼ਮ ਤੇ ਕਹਿਣ ਅਸੀਂ ਕਿਸਾਨ ਆ, ਜਥੇਬੰਦੀ ਬਣਾ ਲੈਣ, ਉਹ ਨਕਲੀ ਹੋਊਗੀ। ਜੇਕਰ ਕਿਸਾਨ ਹੀ ਰਲ ਕੇ ਜਥੇਬੰਦੀ ਬਣਾਉਣ, ਭਲਾ ਉਹ ਪੰਜ ਸੌ ਕਿਸਾਨ ਬਣਾਉਣ, ਭਲਾ ਇੱਕੋ ਪਿੰਡ ਦੇ ਬਣਾਉਣ, ਉਹ ਨਕਲੀ ਕਿਵੇਂ ਹੋਗੀ? ਇਹ ਬਿੱਟੂ ਸਾਹਿਬ ਜਿਹੜੇ ਖੁਦ ਨਕਲੀ ਨੇ, ਰਵਨੀਤ ਬਿੱਟੂ ਠੋਕ ਵਜਾ ਕੇ ਕਹਿੰਦੇ ਆ ਹੈ ਹੀ ਨਕਲੀ। ਪਹਿਲਾਂ ਕਾਂਗਰਸ ਦੀਆਂ ਤਾਰੀਫਾਂ, ਹੁਣ ਬੀਜੇਪੀ ਦੀਆਂ ਤਾਰੀਫਾਂ। ਪਹਿਲਾਂ ਕਾਂਗਰਸ ਦੀ ਬੱਲੇ ਬੱਲੇ, ਹੁਣ ਬੀਜੇਪੀ ਦੀ ਬੱਲੇ ਬੱਲੇ। ਬਿੱਟੂ ਸਾਹਿਬ, ਤੁਸੀਂ ਤਾਂ ਹੈਗੇ ਹੀ ਨਕਲੀ ਹੋ ਖੁਦ। ਤੁਹਾਡੀ ਤਾਂ ਜ਼ਬਾਨ ਦੀ ਇੱਕ ਵੀ ਗੱਲ ਅਸਲੀ ਨਹੀਂ ਹੈਗੀ। ਤੁਸੀਂ ਤਾਂ ਸਾਰਾ ਕੁਝ ਆਪਦੇ ਲਾਲਚ ਲਈ ਕਰਦੇ ਹੋ। ਕਦੇ ਤੁਸੀਂ ਕੁਝ ਬੋਲਣ ਲੱਗ ਪੈਂਦੇ ਹੋ, ਕਾਂਗਰਸ 'ਚ ਤੁਸੀਂ ਕੁਝ ਬੋਲਦੇ ਰਹੇ, ਬੀਜੇਪੀ ਜਾ ਕੇ ਤੁਸੀਂ ਕੁਝ ਬੋਲੀ ਜਾਂਦੇ ਹੋ। ਉਦੋਂ ਤੁਸੀਂ ਜਿਨ੍ਹਾਂ ਨੂੰ ਠੀਕ ਕਹਿੰਦੇ ਸੀ, ਉਹਨਾਂ ਨੂੰ ਅੱਜ ਗਲਤ ਕਹਿਣ ਲੱਗ ਪਏ। ਤੁਸੀਂ ਤਾਂ ਖੁਦ ਨਕਲੀ ਹੋ। ਤੁਸੀਂ ਕਿਵੇਂ ਕਹਿੰਦੇ ਹੋ ਕਿ ਕਿਸਾਨਾਂ ਨੇ ਨਕਲੀ ਜਥੇਬੰਦੀਆਂ ਬਣਾ ਲਈਆਂ? ਅਗਲੀ ਗੱਲ ਬਿੱਟੂ ਨੇ ਜਿਹੜੀ ਆਖੀ ਕਿ ਕਿਸਾਨ ਕਿਰਪਾਨਾਂ ਲੈ ਕੇ ਦਿੱਲੀ ਨੂੰ, ਪਹਿਲੇ ਕਿਸਾਨ ਅੰਦੋਲਨ ਵੇਰੀ ਵੀ ਕਿਰਪਾਨਾਂ ਲੈ ਕੇ ਕਿਸਾਨ ਨਹੀਂ ਸੀ ਗਏ, ਨਾ ਹੀ ਕਿਤੇ ਵੱਢ ਟੁੱਕ ਕੀਤੀ ਸੀ ਉਹਨਾਂ ਨੇ ਜਾਂਦੇ ਆਉਂਦੇ ਕਿਤੇ ਵੀ। ਇਸ ਵਾਰ ਵੀ ਕਿਰਪਾਨਾਂ ਤਲਵਾਰਾਂ ਲੈ ਕੇ ਨਹੀਂ ਜਾ ਰਹੇ। ਤੇ ਜੇ ਰਵਨੀਤ ਬਿੱਟੂ ਨੂੰ ਕਿਸਾਨਾਂ ਦੇ ਅੰਮ੍ਰਿਤ ਛਕੇ ਵਾਲਾ ਸ੍ਰੀ ਸਾਹਿਬ ਵੀ ਚੋਭਦਾ ਹੈ, ਤਾਂ ਫਿਰ ਬਿੱਟੂ ਨੂੰ ਆਪਦੀ ਹੱਦ 'ਚ, ਆਪਣੀ ਔਕਾਤ 'ਚ ਰਹਿਣਾ ਚਾਹੀਦਾ ਹੈ। ਕਿਉਂ? ਕਿਉਂਕਿ ਸ੍ਰੀ ਸਾਹਿਬ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਛਕਾ ਕੇ ਦਿੱਤਾ, ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦੇ ਖਾਲਸੇ ਦੀ ਨਿਸ਼ਾਨੀ ਹੈ, ਜੇਕਰ ਇੱਕ ਰਿਲੀਜਨ ਦੇ ਚਿੰਨ੍ਹ ਨੂੰ ਬਿੱਟੂ ਕਹਿੰਦਾ ਤਲਵਾਰਾਂ ਜਾਂ ਕਿਰਪਾਨਾਂ ਲੈ ਕੇ ਜਾਂਦੇ ਨੇ, ਤਾਂ ਫਿਰ ਬਿੱਟੂ ਨੂੰ ਆਪਣੀ ਸੋਚਣੀ ਨੂੰ ਲਗਾਮ ਦੇਣੀ ਚਾਹੀਦੀ ਹੈ, ਨਹੀਂ ਤਾਂ ਲੋਕ ਰੋਲ ਕੇ ਵੀ ਰੱਖ ਦਿੰਦੇ ਹੁੰਦੇ ਨੇ। ਤਾਂ ਫਿਰ ਬਹੁਤ ਕਈ ਵਾਰ ਮਹਿੰਗੀਆਂ ਵੀ ਚੀਜ਼ਾਂ ਪੈ ਜਾਂਦੀਆਂ ਨੇ। ਇਸ ਤਰ੍ਹਾਂ ਦੀਆਂ ਟਿੱਪਣੀਆਂ ਨਹੀਂ ਕਰਨੀਆਂ ਚਾਹੀਦੀਆਂ। ਸੋ ਅਗਲੀ ਗੱਲ ਜਿਹੜੀ ਬਿੱਟੂ ਨੇ ਕਹੀ ਹੈ ਕਿ ਰਾਹੁਲ ਗਾਂਧੀ ਦੇ ਨਾਲ ਕਿਸਾਨਾਂ ਨੇ ਮੀਟਿੰਗ ਕਰ ਲਈ ਤੇ ਇਹ ਸਾਬਤ ਹੋ ਗਿਆ ਵੀ ਕਿਸਾਨ ਜਥੇਬੰਦੀਆਂ ਉਹਦੇ ਨਾਲ ਰਲੀਆਂ ਹੋਈਆਂ ਨੇ। ਪਹਿਲਾਂ ਬਿੱਟੂ ਨੂੰ ਇਹ ਪੁੱਛ ਲਈਏ ਵੀ ਬਿੱਟੂ, ਜਦੋਂ ਤੂੰ ਕਿਸਾਨਾਂ ਦੇ ਹਿੱਤ 'ਚ ਪਾਰਲੀਮੈਂਟ ਸਾਹਮਣੇ ਟੈਂਟ ਲਾ ਕੇ ਧਰਨਾ ਲਾ ਕੇ ਬੈਠਾ ਰਿਹਾ ਸੀ, ਉਦੋਂ ਤੇਰੇ ਨਾਲ ਕਿਸਾਨ ਜਥੇਬੰਦੀਆਂ ਰਲੀਆਂ ਸੀ? ਉਦੋਂ ਤੂੰ ਰਲਿਆ ਸੈਂ? ਫੇਰ ਬਿੱਟੂ ਨੂੰ ਇਹ ਪੁੱਛ ਲਈਏ ਵੀ ਤੇਰੀ ਅੱਜ ਵਾਲੀ ਬੀਜੇਪੀ ਦੇ ਲੀਡਰਾਂ ਦੇ ਨਾਲ ਕਿਸਾਨਾਂ ਦੀਆਂ ਕਿੰਨੀਆਂ ਕਿੰਨੀਆਂ ਮੀਟਿੰਗਾਂ ਹੋਈਆਂ ਨੇ? ਰਾਹੁਲ ਗਾਂਧੀ ਨਾਲ ਤਾਂ ਇੱਕ ਮੀਟਿੰਗ ਹੋਈ ਹੈ ਨਾ, ਬੀਜੇਪੀ ਦੇ ਮੰਤਰੀਆਂ ਨਾਲ ਕਿੰਨੀਆਂ ਮੀਟਿੰਗਾਂ ਹੋਈਆਂ? ਕੀ ਫਿਰ ਉਹ ਰਲੇ ਹੋਏ ਸੀ? ਬਿੱਟੂ ਨੂੰ ਚਾਹੀਦਾ ਕਿ ਬਿੱਟੂ ਆਪਣੀ ਸੋਚਣੀ ਨੂੰ ਥੋੜੀ ਬਹੁਤ ਹੋਸ਼ ਦੇਵੇ, ਲਗਾਮ ਦੇਵੇ। ਇਹ ਬੇਲਗਾਮ ਬੋਲੀ ਜਾਣਾ ਇਹ ਠੀਕ ਨਹੀਂਗਾ। ਉਹ ਕਹਿੰਦੇ ਨੇ, ਇੱਕ ਕੁਝ ਲੋਕਾਂ ਤੋਂ ਮੈਂ ਸੁਣਿਆ, ਉਹ ਕਹਿੰਦੇ ਨੇ ਰੱਬ ਜਦੋਂ ਵੀ ਮਾਰਦਾ, ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਵੀ ਮਾਰਦਾ ਫਿਰ ਮੱਤ ਮਾਰਦਾ। ਤਾਂ ਮੈਨੂੰ ਇੰਜ ਲੱਗਦਾ ਵੀ ਬਿੱਟੂ ਸਾਹਿਬ ਦੀ ਮੱਤ ਮਾਰੀ ਗਈ ਹੈ।
ਰਾਹੁਲ ਗਾਂਧੀ ਆਪੋਜੀਸ਼ਨ ਦਾ ਲੀਡਰ ਹੈ, ਪਾਰਲੀਮੈਂਟ 'ਚ ਵਿਰੋਧੀ ਧਿਰ ਦਾ ਕਾਨੂੰਨੀ ਤੇ ਸੰਵਿਧਾਨਕ ਨੇਤਾ, ਉਹ ਸੰਵਿਧਾਨਕ ਪਦ ਹੈ ਵਿਰੋਧੀ ਧਿਰ ਦੇ ਨੇਤਾ ਦਾ। ਤਾਂ ਵਿਰੋਧੀ ਧਿਰ ਦੇ ਨੇਤਾ ਨੂੰ ਮਿਲਣਾ, ਇਹ ਉਹਦੇ ਨਾਲ ਰਲਿਆ ਹੋ ਜਾਂਦਾ। ਜੇ ਅੱਜ ਇਹੀ ਬਿੱਟੂ ਕਾਂਗਰਸ 'ਚ ਹੁੰਦਾ ਤਾਂ ਰਾਹੁਲ ਗਾਂਧੀ ਦੇ ਨਾਲ ਕਿਸਾਨਾਂ ਨੇ ਮੀਟਿੰਗ ਕੀਤੀ ਹੁੰਦੀ ਤੇ ਕੋਈ ਹੋਰ ਕਹਿੰਦਾ ਵੀ ਰਲੇ ਹੋਏ ਨੇ ਇਹ ਸਾਰੇ, ਤੇ ਇਸੇ ਬਿੱਟੂ ਨੇ ਪੁੜਕ ਪੁੜਕ ਕੇ ਬੋਲਣਾ ਸੀ, ਛੱਤੀ ਸੌ ਗੱਲਾਂ ਕਰਨੀਆਂ ਸੀ। ਪਰ ਬਿੱਟੂ ਸਾਹਿਬ, ਤੁਸੀਂ ਬਾਕੀ ਛੱਡੋ ਸਾਰਿਆਂ ਨੂੰ, ਕਿਸਾਨ ਕਿਹਦੇ ਨਾਲ ਰਲੇ ਨੇ, ਜਥੇਬੰਦੀਆਂ ਕਿੰਨੀਆਂ ਨਕਲੀ ਨੇ, ਕਿੰਨੀਆਂ ਅਸਲੀ ਨੇ, ਤੁਸੀਂ ਆਪਣੇ ਅੰਦਰ ਬਿੱਟੂ ਜੀ ਝਾਤੀ ਮਾਰੋ। ਰਵਨੀਤ ਜੀ, ਤੁਸੀਂ ਅਸਲੀ ਹੋ? ਤੁਹਾਡੀ ਜ਼ੁਬਾਨ ਅਸਲੀ ਹੈ? ਤੁਹਾਡਾ ਸਟੈਂਡ ਅਸਲੀ ਹੈ? ਜਿਹੜਾ ਤੁਸੀਂ ਵੀਹ ਪੱਚੀ ਸਾਲ ਕਾਂਗਰਸ ਦੀ ਬੱਲੇ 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 ਕਰਦੇ ਰਹੇ, ਕੀ ਉਹ ਅਸਲੀ ਸੀ ਕਿ ਹੁਣ ਜਦੋਂ ਕਾਂਗਰਸ ਨੂੰ ਗਲਤ ਗਲਤ ਕਹਿ ਰਹੇ ਹੋ ਇਹ ਅਸਲੀ ਹੈ? ਜਿਹੜੀ ਤੁਸੀਂ ਪੱਚੀ ਸਾਲ ਬੀਜੇਪੀ ਨੂੰ ਗਲਤ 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 ਕਹਿੰਦੇ ਰਹੇ ਉਹ ਅਸਲੀ ਸੀ ਕਿ ਜਿਹੜਾ ਹੁਣ ਕਹਿੰਦੇ ਹੋ ਬੀਜੇਪੀ ਬਹੁਤ ਵਧੀਆ ਬਹੁਤ ਵਧੀਆ ਇਹ ਅਸਲੀ ਹੈ? ਤੁਹਾਡੀ ਜ਼ੁਬਾਨ ਦਾ, ਤੁਹਾਡੇ ਬਿਆਨਾਂ ਦਾ ਕੋਈ ਸਟੈਂਡ ਹੈਗਾ ਬਿੱਟੂ ਸਾਹਿਬ? ਜੇ ਹੈਗਾ ਤਾਂ ਫਿਰ ਤੁਸੀਂ ਜਨਤਾ ਸਾਹਮਣੇ ਰੱਖੋ। ਮੈਂ ਕਹਿੰਦਾ ਜਨਤਾ ਭੋਲੀ ਹੈ, ਇੱਕ ਵੋਟ ਨਹੀਂ ਸੀ ਪੈਣੀ ਬੇਜ਼ੁਬਾਨੇ ਬੰਦਿਆਂ ਨੂੰ ਜਿਨ੍ਹਾਂ ਦੀ ਜ਼ੁਬਾਨ ਦਾ ਹੀ ਕੋਈ ਸਟੈਂਡ ਨਹੀਂ, ਜਿਨ੍ਹਾਂ ਨੂੰ ਇੰਨੀ ਹੋਸ਼ ਨਹੀਂ ਵੀ ਵੀਹ ਸਾਲ ਜਿਨ੍ਹਾਂ ਨੂੰ ਗਲਤ ਪੱਚੀ ਸਾਲ ਕਿਹਾ, ਇੱਕੋ ਦਮ ਰਾਤੋਂ ਰਾਤੋਂ ਠੀਕ ਇਸ ਕਰਕੇ ਹੋ ਗਏ ਵੀ ਉਹਨਾਂ ਨੇ ਚੂਰੀ ਪਾਤੀ ਹੋਵੇ ਜਾਂ ਉਹਨਾਂ ਨੇ ਕੁੰਡੀ ਪਾ ਲਈ ਹੋਵੇ, ਫਿਰ ਉਹ ਠੀਕ ਹੋ ਗਏ। ਤੇ ਜਿਨ੍ਹਾਂ ਨੂੰ ਵੀਹ ਪੱਚੀ ਸਾਲ ਠੀਕ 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 ਤਾਰੀਫਾਂ ਕੀਤੀਆਂ ਹੋਣ, ਉਹ ਰਾਤੋਂ ਰਾਤ ਇੱਕਦਮ ਗਲਤ ਹੋ ਜਾਣ ਕਿਉਂਕਿ ਉਧਰੋਂ ਕੁਝ ਮਿਲਣ ਦੀ ਆਸ ਨਾ ਹੋਵੇ। ਵਾਹ ਜੀ ਵਾਹ, ਇਹ ਕਿਹੋ ਜਿਹੇ ਪੈਮਾਨੇ ਨੇ? ਇੱਥੇ ਤਾਂ ਵਿਚਾਰੀ ਜਨਤਾ ਹੀ ਅਜੇ ਭੋਲੀ ਹੈ, ਜਨਤਾ ਦੀ ਚੇਤਨਾ ਸੱਚੀ ਘੱਟ ਹੈ ਸਾਡੀ ਸਾਰਿਆਂ ਦੀ। ਜੇ ਅਸੀਂ ਚੇਤਨ ਹੋਈਏ ਨਾ, ਇੱਕ ਵੋਟ ਨਾ ਪਵੇ ਤੇ ਲੋਕ ਘੜੀਸੇ ਪਾ ਦੇਣ ਜਿੰਨੇ ਵੀ ਦਲ ਬਦਲੂ ਨੇ, ਜਿੰਨੇ ਵੀ ਰਾਤੋਂ ਰਾਤ ਬਿਆਨਾਂ ਬਦਲਦੇ ਨੇ, ਸਭ ਆਪਦੇ ਲਾਲਚਾਂ ਤੇ ਕੁਰਸੀਆਂ ਕਰਕੇ ਇੰਜ ਕਰਦੇ ਨੇ ਤੇ ਕਹਿ ਦਿੰਦੇ ਨੇ ਵੀ ਅਸੀਂ ਲੋਕ ਹਿੱਤਾਂ ਨੂੰ ਮੁੱਖ ਰੱਖਦੇ ਹੋਏ, ਜਨਤਾ ਦੀ ਭਲਾਈ ਨੂੰ ਮੁੱਖ ਰੱਖਦੇ ਹੋਏ ਪਾਰਟੀ ਬਦਲੀ ਹੈ। ਇਹ ਜਿਹੜੀਆਂ ਟਪੂਸੀਆਂ ਨੇ, ਇਹ ਜਨਤਾ ਦੀ ਭਲਾਈ ਨੂੰ ਮੁੱਖ ਰੱਖ ਕੇ ਕੋਈ ਨਹੀਂ ਮਾਰਦਾ, ਇਹ ਸਾਰੇ ਆਪੋ ਆਪਦੇ ਸਵਾਰਥਾਂ ਲਈ ਮਾਰਦੇ ਨੇ। ਔਰ ਬਿੱਟੂ ਨੇ ਜਿਹੜੇ ਬਿਆਨ ਕਿਸਾਨ ਤੇ ਕਿਸਾਨ ਜਥੇਬੰਦੀਆਂ ਲਈ ਦਿੱਤੇ ਨੇ, ਮੈਨੂੰ ਲੱਗਦਾ ਇਹ ਗਲਤ ਬਿਆਨ ਨੇ। ਬਿੱਟੂ ਸਾਹਿਬ ਨੂੰ ਇਹਨਾਂ ਬਿਆਨਾਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਬਿੱਟੂ ਸਾਹਿਬ ਇੱਕ ਕੇਂਦਰੀ ਮੰਤਰੀ ਨੇ, ਉਹਨਾਂ ਨੂੰ ਥੋੜਾ ਬਹੁਤ ਸੋਚ ਕੇ ਬਿਆਨ ਦੇਣੇ ਚਾਹੀਦੇ ਨੇ। ਸਾਡੇ ਵਰਗੇ ਜਿਹੜੇ ਆਮ ਲੋਕ ਨੇ ਉਹ ਫਿਰ ਵੀ ਕੋਈ ਸਿੱਧੀਆਂ ਗੱਲਾਂ ਕਰ ਜਾਣ ਤੇ ਚੱਲ ਚੱਲ ਸਕਦਾ, ਪਰ ਜਿਹੜੇ ਕੇਂਦਰ ਦੇ ਵਿੱਚ ਵੱਡੇ ਵੱਡੇ ਅਹੁਦਿਆਂ ਤੇ ਬੈਠੇ ਹੁਣ ਮੰਤਰੀ ਬਣ ਕੇ, ਉਹਨਾਂ ਲਈ ਇੱਕ ਇੱਕ ਸ਼ਬਦ ਸੋਚ ਕੇ ਬੋਲਣ ਦੀ ਜ਼ਿੰਮੇਵਾਰੀ ਬਣਦੀ ਹੈ। ਸੋ ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach। ਬਹੁਤ ਮਿਹਰਬਾਨੀ, ਸ਼ੁਕਰੀਆ ਜੀ।